ਮੇਰਾ ਨਾਮ ਕਿਰਨਜੀਤ ਹੈ ਜੀ। ਕਿਰਨਜੀਤ ਹੈ। ਮੇਰੇ ਘਰ ਵਾਲੇ ਨੂੰ ਸੈੱਲ ਡਾਊਨ ਸੀ ਜੀ। ਕੱਲ੍ਹ 20,000, ਪਰਸੋਂ 20,000 ਰਹਿ ਗਏ ਸੀ ਜੀ, ਅਤੇ ਕੱਲ੍ਹ ਸਾਨੂੰ ਟੈਸਟ ਤੋਂ ਬਾਅਦ ਜੀ ਸਾਡੇ 14,000 ਰਹਿ ਗਏ ਸੀ ਸੈੱਲ। ਉਹਨਾਂ ਦੇ ਵਿੱਚੋਂ ਹੀ ਸਾਨੂੰ ਇੱਥੇ ਸੈੱਲ ਨਹੀਂ ਮਿਲੇ ਹੈਗੇ ਬਰਨਾਲੇ ਹਸਪਤਾਲ 'ਚ ਜੀ। ਡਾਕਟਰ ਨੇ ਵੀ ਬਹੁਤ ਕੋਸ਼ਿਸ਼ ਕੀਤੀ ਜੀ ਅਤੇ ਉਹਨਾਂ ਤੋਂ ਨਹੀਂ ਸੈੱਲ ਹੋ ਰਹੇ ਸੀ ਜੀ। ਅਤੇ ਕਈ ਸਾਨੂੰ ਜੀ ਇਹ ਸਹੂਲਤ ਹੋਣੀ ਚਾਹੀਦੀ ਹੈ ਜਿੱਥੇ ਹੋਸਪਿਟਲ ਵਿੱਚ ਵੀ ਜੇ ਕੋਈ ਬਾਹਰੋਂ ਕੈਂਪ ਲੱਗਦੇ ਨੇ ਜੀ, ਵੀ ਇੱਥੇ ਬਰਨਾਲੇ ਦੇ ਵਿੱਚ ਸਰਕਾਰੀ ਹਸਪਤਾਲ ਵਿੱਚ ਲੱਗਣ ਜੀ, ਉਹ ਗਰੀਬਾਂ ਦਾ ਥੋੜ੍ਹਾ ਜਿਹਾ ਹੈਲਪ ਕਰਨ ਜੀ ਅਤੇ ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ ਜੀ ਪ੍ਰਾਈਵੇਟ ਹਸਪਤਾਲਾਂ 'ਚ ਜੀ। ਠੀਕ ਹੈ ਜੀ।
ਕਿੰਨੇ ਰੁਪਏ ਲੈ ਕੇ ਤੁਸੀਂ ਲੈ ਕੇ ਆਏ ਹੋ?
ਅਸੀਂ 11,000 ਰੁਪਇਆ ਲੱਗ ਗਿਆ ਜੀ ਕੱਲ੍ਹ ਸਾਡਾ ਜੀ। ਅਸੀਂ ਗਰੀਬ ਬੰਦੇ, ਦਿਹਾੜੀਦਾਰ ਜੀ, ਅਤੇ ਵੀ ਇੰਨਾ ਕੁ ਅਸੀਂ ਕਰ ਸਕਦੇ ਜੀ, ਵੀ ਸਾਨੂੰ ਸਹੂਲਤ ਹੋਣੀ ਚਾਹੀਦੀ ਹੈ ਇਸ ਚੀਜ਼ ਦੀ ਜੀ।
ਘਰ ਵਾਲਾ ਤੁਹਾਡਾ ਮੰਜੇ ਤੇ ਪਿਆ, ਲੱਗਦਾ ਕਿਤੇ ਕਿਤੇ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਬਹੁਤ ਜ਼ਿਆਦਾ ਜੀ, ਬਹੁਤ ਕਰਨਾ ਪੈਂਦਾ ਜੀ। ਦਿਹਾੜੀਦਾਰ ਬੰਦੇ ਦੀ 10-12 ਹਜ਼ਾਰ ਨਾਲ ਹੁਣ ਆਉਂਦਾ ਕੀ ਹੈ ਜੀ।
ਮੰਗ ਕੀ ਚਾਹੁੰਦੇ ਹੋ ਸਰਕਾਰ ਤੋਂ?
ਹਾਂਜੀ।
ਮੰਗ ਕੀ ਚਾਹੁੰਦੇ ਹੋ ਸਰਕਾਰ ਤੋਂ?
ਮੰਗ ਤਾਂ ਜੀ ਬਸ ਇਹੀ ਹੈ ਜੀ, ਸਾਨੂੰ ਜਿੰਨੇ ਕੁ ਵੀ ਸਹੂਲਤ ਸਾਨੂੰ ਸਰਕਾਰੀ ਹਸਪਤਾਲ 'ਚ ਹੋਵੇ ਜੀ ਸਾਰੀ, ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ ਜੀ ਪ੍ਰਾਈਵੇਟ ਹਸਪਤਾਲਾਂ 'ਚ ਜੀ। ਸਾਨੂੰ ਸਾਰੀ ਸਹੂਲਤ ਸਾਨੂੰ ਬਰਨਾਲੇ ਦੇ ਸਰਕਾਰੀ ਹਸਪਤਾਲ ਵਿੱਚ ਹੋਣੀ ਚਾਹੀਦੀ ਹੈ ਜੀ। ਸਾਨੂੰ ਅੱਜ ਵੀ ਲੋੜ ਜੇ ਪਈ ਜੀ ਟੈਸਟ ਤੋਂ ਬਾਅਦ ਜੀ, ਅਤੇ ਵੀ ਅਸੀਂ ਅਰੇਂਜਮੈਂਟ ਕਿੱਥੋਂ ਕਰਾਂਗੇ ਜੀ 11,000 ਦਾ? ਅੱਜ ਅਸੀਂ ਫੜ ਧੜ ਕੇ ਕਿਸੇ ਤੋਂ ਕੀਤਾ ਜੀ। ਸਾਨੂੰ ਬਹੁਤ ਟੈਨਸ਼ਨ ਹੋਈ ਪਈ ਸੀ ਇਸ ਗੱਲ ਦੀ ਵੀ ਜੇ ਸਾਨੂੰ ਦੁਬਾਰਾ ਇਹ ਚੀਜ਼ ਆ ਗਈ ਨੌਬਤ, ਅਸੀਂ ਕਿੱਥੋਂ ਹੱਲ ਕਰਾਂਗੇ 11,000 ਦਾ ਜੀ। ਸਾਨੂੰ ਇਹ ਚੀਜ਼ ਦੀ ਬਹੁਤ ਜ਼ਰੂਰਤ ਹੈ ਜੀ ਕਿ ਹੈਲਪ ਜ਼ਰੂਰ ਕਰੋ ਜੀ।
ਡਾਕਟਰਾਂ ਵੱਲੋਂ ਮਰੀਜ਼ਾਂ ਨੂੰ ਸਹੀ ਦੇਖਿਆ ਜਾ ਰਿਹਾ ਜੀ?
ਹਾਂਜੀ, ਉਹਨਾਂ ਦੇ ਵੱਲੋਂ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਜੀ, ਅਤੇ ਸਾਨੂੰ ਲੱਗੀ ਨਹੀਂ ਜੀ। 3 ਦਿਨ ਹੋ ਗਏ ਸਾਨੂੰ ਆਇਆ ਨੂੰ, ਕੋਈ ਪ੍ਰੋਬਲਮ ਨਹੀਂ ਲੱਗੀ ਹੈਗੀ ਜੀ ਡਾਕਟਰਾਂ ਕੰਨੀਓ ਤੋਂ ਜੀ, ਸਹੀ ਲੱਗਿਆ ਜੀ। ਬਸ ਵੀ ਕੱਲ੍ਹ ਸਾਨੂੰ ਦਿੱਕਤ ਆਈ ਜੀ। ਸਾਨੂੰ ਇਹ ਚੀਜ਼ ਹੈ ਜੀ ਵੀ ਇੱਥੇ ਇਹ ਚੀਜ਼ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮੀਰਾ ਰਾਣੀ।
ਕਿਵੇਂ ਲੈ ਇੱਥੇ ਕਿਉਂ ਲੈ
ਇਹਨਾਂ ਨੂੰ ਰਾਤ ਨੂੰ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀ ਅਤੇ ਬੁਖਾਰ ਦੇ ਨਾਲ ਸਿਰ ਦਰਦ ਸੀ, ਉਲਟੀ ਸੀ, ਨਾਲ ਲੱਤਾਂ 'ਚ ਵੀ ਬਹੁਤ ਦਰਦ ਸੀ। ਹਾਂਜੀ, ਇਹਦੇ ਕਰਕੇ ਪਹਿਲਾਂ ਐਮਰਜੈਂਸੀ ਦਾਖਲ ਕੀਤਾ, ਉੱਥੇ ਵੀ ਉਹਨਾਂ ਨੇ ਡਰਿੱਪਾਂ ਲਗਾਈਆਂ ਸੀ।
ਕੀ ਦੱਸਿਆ, ਕੀ ਕਾਰਨ ਦੱਸਿਆ ਜੀ?
ਉਹਨਾਂ ਨੇ ਡੇਂਗੂ ਕਿਹਾ ਸੀ, ਸੈੱਲ ਚੈੱਕ ਕੀਤੇ ਸੀ, ਡੇਂਗੂ ਦਾ ਦੱਸਿਆ ਜੀ, ਸੈੱਲ ਘੱਟ ਹੈ।
ਇੱਥੇ ਹੋਰ ਵੀ ਮਰੀਜ਼ ਬਹੁਤ
ਹਾਂਜੀ, ਨਾਲ ਹਾਂਜੀ, ਇੱਥੇ ਬਹੁਤ ਮਰੀਜ਼ ਹੋਰ ਵੀ ਦਾਖਲ ਹੈ।
ਚੈੱਕ ਕਰ ਰਹੇ ਨੇ ਸਹੀ?
ਹਾਂਜੀ, ਬਿਲਕੁਲ ਸਹੀ ਚੈੱਕ।
ਅੱਗੇ ਨਾਲ ਫਰਕ ਹੈ?
ਹਾਂਜੀ, ਟਰੀਟਮੈਂਟ ਸਹੀ ਚੱਲ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਜਿਵੇਂ ਇੰਨੀ ਇਹ ਵਾਇਰਲ ਫੈਲਿਆ ਹੋਇਆ ਹੈ?
ਹਾਂਜੀ, ਬਹੁਤ ਜ਼ਿਆਦਾ ਵਾਇਰਲ ਫੈਲਿਆ ਹੋਇਆ।
ਲੋਕਲ ਹੋ ਤੁਸੀਂ?
ਹਾਂਜੀ, ਅਸੀਂ ਲੋਕਲ ਬਾਜਵਾ ਬੱਤੀ।
ਕੀ ਨਾਮ ਤੁਹਾਡਾ?
ਬਲਬੀਰ ਸਿੰਘ ਜੀ।
ਬਲਬੀਰ ਸਿੰਘ ਜੀ, ਕੀ ਦਿੱਕਤ ਆਈ ਇੱਥੇ, ਕੀ ਪੇਸ਼ੈਂਟ
ਦਿੱਕਤ ਜੀ ਇਹ ਆਈ ਜੀ, ਸਾਨੂੰ ਬੁਖਾਰ, ਪੇਸ਼ੈਂਟ ਨੂੰ ਬੁਖਾਰ ਚੜ੍ਹਦਾ ਜੀ, ਬੁਖਾਰ ਦੇ ਲਈ ਲੱਤਾਂ ਬਲੋਕ ਹੋ ਗਈਆਂ ਜੀ। ਲੱਤਾਂ ਬਲੋਕ ਕਰਕੇ ਸਾਨੂੰ ਕਈ ਦਿਨ ਹੋ ਗਏ ਇੱਥੇ ਰਹਿੰਦੇ ਆਇਆਂ ਨੂੰ, ਵੀ ਸਾਡੀ ਸਹਾਇਤਾ ਬਹੁਤ ਕਰੀ ਆ ਜੀ ਇਹਨਾਂ ਨੇ।
ਕੀ ਦਿੱਕਤ ਆਈ? ਬੁਖਾਰ ਜ਼ਿਆਦਾ ਚੜ੍ਹਿਆ?
ਬੁਖਾਰ 'ਚ ਲੱਤਾਂ ਬਲੋਕ ਹੋ ਗਈਆਂ, ਲੱਤਾਂ ਖੜ੍ਹ ਗਈਆਂ ਜੀ, ਅੰਗ ਪੈਰ ਖੜ੍ਹ ਗਏ, ਬਾਹਾਂ ਖੜ੍ਹ ਗਈਆਂ ਜੀ। ਵੀ ਬਹੁਤ ਵਧੀਆ ਦਵਾਈ ਮਦਦ ਕਰੀ।
ਹੁਣ ਠੀਕ ਆ?
ਹਾਂ, ਠੀਕ ਹੈ ਜੀ, ਇੱਕ ਨੰਬਰ ਠੀਕ ਹੈ ਜੀ।
ਇਹੋ ਜਿਹਾ ਹੋਰ ਵੀ ਪੇਸ਼ੈਂਟ ਇੱਥੇ ਬਹੁਤ?
ਹਾਂ, ਬਹੁਤ ਜੀ ਆਏ ਨੇ ਜੀ, ਹਾਂ, ਕਈ ਆਏ ਨੇ।
ਕੀ ਕਹਿੰਦੇ ਡਾਕਟਰ, ਕੀ ਹੋਇਆ ਕਹਿੰਦੇ ਜੀ?
ਇਹ ਡੇਂਗੂ ਦਾ ਕਹਿ ਰਹੇ ਜੀ।
ਡੇਂਗੂ ਨਾਲ।
ਹਾਂਜੀ, ਜਾਂ ਸੈੱਲ ਘੱਟ ਗਏ ਜੀ, ਡੇਂਗੂ।
ਹੁਣ ਠੀਕ ਹੈ ਪੇਸ਼ੈਂਟ?
ਹਾਂਜੀ ਹਾਂਜੀ।
ਹੋਰ ਵੀ ਬਹੁਤ ਪੇਸ਼ੈਂਟ ਆ ਰਹੇ ਇੱਥੇ?
ਹਾਂਜੀ ਹਾਂਜੀ, ਹਾਂ, ਬਹੁਤ ਆਏ ਰਹੇ ਆ। ਹਾਂਜੀ।
ਬਹੁਤ ਪੇਸ਼ੈਂਟਸ ਆ ਰਹੇ ਨੇ ਅੱਜ, ਜਿਨ੍ਹਾਂ ਨੂੰ ਕੁਝ ਦਿਨ ਪਹਿਲਾਂ ਪੇਸ਼ੈਂਟਸ ਨੂੰ ਬੁਖਾਰ ਹੁੰਦਾ ਅਤੇ ਬੁਖਾਰ ਉਤਰਨ ਤੋਂ ਕੁਝ ਦਿਨ ਬਾਅਦ ਜਾਂ ਕਈ ਵਾਰੀ ਬੁਖਾਰ ਦੇ ਦੌਰਾਨ ਹੀ ਜੋੜਾਂ ਦੇ ਵਿੱਚ ਅਤੇ ਪੂਰੇ ਸਰੀਰ ਦੇ ਵਿੱਚ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ। ਇਹੋ ਜਿਹੇ ਕੇਸ ਦੇ ਵਿੱਚ ਲੋਕਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਇਹ ਇੱਕ ਪੋਸਟ ਵਾਇਰਲ ਆਰਥਰਾਈਟਿਸ ਹੈ, ਜਿਸ ਦੇ ਵਿੱਚ ਗਠੀਏ ਵਰਗੇ ਸਾਈਨ ਆਉਂਦੇ ਹਨ। ਜੋੜਾਂ ਦੇ ਵਿੱਚ ਜਕੜਨ ਆਉਂਦੀ ਹੈ, ਸੋਜਨ ਆ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ ਹੈ। ਪੇਸ਼ੈਂਟਸ ਨੂੰ ਇਸ ਦੇ ਵਿੱਚ ਆਪਣੇ ਡਾਕਟਰ ਨਾਲ ਰਾਏ ਕਰਕੇ ਕੁਝ ਮੈਡੀਸਿਨਸ ਅਤੇ ਕੁਝ ਥੈਰੇਪੀ ਸ਼ੁਰੂ ਕਰਨੀ ਚਾਹੀਦੀਆਂ ਹਨ। ਇਹ ਟੈਂਪਰੇਰੀ ਫੇਜ਼ ਹੁੰਦਾ ਹੈ, ਥੋੜ੍ਹੇ ਦਿਨਾਂ ਬਾਅਦ ਇਹ ਦਵਾਈਆਂ ਦੇ ਨਾਲ ਅਤੇ ਰੈਸਟ ਦੇ ਨਾਲ ਠੀਕ ਹੋ ਜਾਂਦਾ ਹੈ।
ਅੱਜ ਕੱਲ੍ਹ ਤਰ੍ਹਾਂ ਤਰ੍ਹਾਂ ਦੀ ਅਫਵਾਹਾਂ ਹੁੰਦੀਆਂ, ਕੋਈ ਇੰਜੈਕਸ਼ਨ ਲਵਾਉਣ ਦਾ ਜਾਂ ਕੋਈ ਪੇਨ ਕਿਲਰ ਲੈ ਰਹੇ ਨੇ, ਕੀ ਲੱਗਦਾ ਕਿ ਇਹਨਾਂ ਤੋਂ ਧਿਆਨ ਰੱਖਣਾ ਚਾਹੀਦਾ?
Medicines as prescribed by doctor, ਆਪਾਂ ਜਿਵੇਂ ਕਹਿੰਦੇ ਹਾਂ ਕਿ ਜਿੰਨੀ ਕੁ ਡਾਕਟਰ ਨੇ ਲਿਖੀ ਹੈ ਉਨੀ ਕੁ ਲੈਣੀ ਹੈ। ਆਪਣੇ ਆਪ ਓਵਰ ਦੀ ਕਾਊਂਟਰ ਮੈਡੀਕੇਸ਼ਨਸ ਨਾ ਲਿੱਤੀ ਜਾਏ ਤਾਂ ਬੈਟਰ ਹੈ। ਘੱਟੋ ਘੱਟ ਪੇਨ ਕਿਲਰ ਲਓ, ਹਾਂ ਜੇ ਜ਼ਰੂਰਤ ਹੈ ਤਾਂ ਜ਼ਰੂਰ ਲੈਣੀ ਚਾਹੀਦੀ ਹੈ।
ਇੱਕ ਹੋਰ, ਇੱਕ ਜ਼ਿਆਦਾਤਰ ਪੇਸ਼ੈਂਟ ਨੂੰ ਇਹ ਵੀ ਹੁੰਦਾ ਕਿ ਇਹ ਜਿਹੜੇ ਜੋੜਾਂ ਦੀ ਦਰਦ ਹੈ ਕਿ ਲੰਬੀ ਚੱਲਣ ਵਾਲੀ ਇੱਕ ਅਫਵਾਹ ਚੱਲਦੀ ਹੈ, ਕੋਈ ਇਸ ਤਰ੍ਹਾਂ ਦੀ ਹੈ ਕਿ ਇੱਕ ਉਸ ਟਾਈਮ ਬਾਅਦ ਠੀਕ ਹੋ ਜਾਂਦੀ ਹੈ?
ਜ਼ਿਆਦਾਤਰ ਜਿਹੜੇ ਪੋਸਟ ਵਾਇਰਲ ਆਰਥਰਾਈਟਿਸ ਨੇ, ਉਹ ਕੁਝ ਦਿਨਾਂ ਦੇ ਵਿੱਚ ਜਾਂ ਕੁਝ ਮਹੀਨਿਆਂ ਦੇ ਵਿੱਚ ਠੀਕ ਹੋ ਜਾਂਦੇ ਹਨ। ਚਿਕਨਗੁਨੀਆ ਦੇ ਨਾਲ ਕਈ ਵਾਰੀ ਜਿਹੜੇ ਪੇਨਸ ਨੇ ਉਹ ਲੰਬਾ ਟਾਈਮ ਵੀ ਰਹਿ ਸਕਦੇ ਹਨ। ਇਸ ਦੇ ਵਿੱਚ ਕੁਝ ਮੈਡੀਸਿਨਸ ਚੱਲਦੀਆਂ ਨੇ, ਜੋ ਸਿਰਫ ਪੇਨ ਕਿਲਰਸ ਨਹੀਂ ਹੁੰਦੀਆਂ, ਹੋਰ ਤਰ੍ਹਾਂ ਦੀ ਮੈਡੀਸਿਨਸ ਹੁੰਦੀਆਂ ਨੇ ਜੋ ਬਾਡੀ ਦੇ ਇਮਿਊਨ ਰਿਸਪੌਂਸ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਕੇ ਰੱਖਦੀਆਂ ਹਨ। ਫਿਰ ਆਪਾਂ ਨੂੰ ਚਿਕਨਗੁਨੀਆ ਦੇ ਵਿੱਚ ਖਾਸ ਤੌਰ 'ਤੇ ਉਹ ਦਵਾਈਆਂ ਲੈਣੀਆਂ ਪੈਂਦੀਆਂ। ਜਿਹੜੇ ਪੋਸਟ ਵਾਇਰਲ ਆਰਥਰਾਈਟਿਸ ਹੈ, ਇਸ ਦੇ ਕੁਝ ਕਾਰਨ ਹਨ, ਜਿਵੇਂ ਇੱਕ ਤਾਂ ਨਾਰਮਲ ਵਾਇਰਲ ਜਿਵੇਂ ਹੋ ਜਾਂਦਾ ਫੀਵਰ, ਉਸ ਤੋਂ ਬਾਅਦ ਆਰਥਰਾਈਟਿਸ ਹੋ ਜਾਂਦਾ ਹੈ ਜਾਂ ਡੇਂਗੂ ਕਰਕੇ ਹੋ ਜਾਂਦਾ ਹੈ। ਚਿਕਨਗੁਨੀਆ ਦੇ ਵਿੱਚ ਜਿਹੜਾ ਆਰਥਰਾਈਟਿਸ ਹੁੰਦਾ ਹੈ, ਉਸ ਦੇ ਵਿੱਚ ਕਈ ਵਾਰੀ ਪੇਨਸ ਕੁਝ ਮਹੀਨਿਆਂ ਤੋਂ ਵੱਧ ਵੀ ਰਹਿ ਜਾਂਦਾ ਹੈ। ਇਸ ਦੇ ਵਿੱਚ ਕੁਝ ਮੈਡੀਸਿਨਸ ਆਉਂਦੀਆਂ ਨੇ, ਅਸੀਂ ਉਹ ਮੈਡੀਸਿਨਸ ਪੇਸ਼ੈਂਟ ਦੀ ਨੀਡ ਦੇ ਅਕੋਰਡਿੰਗ ਦਿੰਦੇ ਹਾਂ। ਸਿਰਫ ਪੇਨ ਕਿਲਰਸ ਦਾ ਇਲਾਜ ਨਹੀਂ ਹੁੰਦਾ, ਤਾਂ ਜੋ ਵੀ ਤੁਹਾਡਾ ਇਲਾਜ ਹੈ ਪਲੀਜ਼ ਆਪਣੇ ਡਾਕਟਰ ਦੇ ਨਾਲ ਰਾਏ ਕਰਕੇ ਉਵੇਂ ਹੀ ਚਲਾਓ।
ਕਿੰਨੇ ਕੁ ਸਰ ਪੇਸ਼ੈਂਟ ਨੂੰ ਲਗਾਤਾਰ ਜਿਸ ਦੇਖਣ ਨੂੰ ਮਿਲ ਰਹੇ ਹੈਗੇ ਹੈ?
ਰੂਟੀਨ ਦੇ ਵਿੱਚ ਪਿਛਲੇ 2-3 ਹਫ਼ਤਿਆਂ ਤੋਂ ਜੇ ਅਸੀਂ ਗੱਲ ਕਰੀਏ ਤਾਂ ਅਰਾਊਂਡ 70% ਪੇਸ਼ੈਂਟਸ OPD ਦੇ ਵਿੱਚ ਇਹਨਾਂ ਪੇਨਸ ਕਰਕੇ ਹੀ ਆ ਰਹੇ ਹਨ। ਦੇਖੋ, ਸਿਰਫ ਮੈਡੀਸਿਨਸ ਦਾ ਵੀ ਕੰਮ ਨਹੀਂ ਹੁੰਦਾ, ਕੁਝ ਪੇਸ਼ੈਂਟ ਨੂੰ ਆਪ ਵੀ ਧਿਆਨ ਰੱਖਣਾ ਪੈਂਦਾ ਹੈ। ਤਾਂ ਕੁਝ ਫਿਜ਼ੀਕਲ ਥੈਰੇਪੀ ਹੁੰਦੀ ਹੈ, ਕੁਝ ਰੈਸਟ ਹੁੰਦਾ ਹੈ, ਕੁਝ ਐਕਸਰਸਾਈਜ਼ਸ ਹੁੰਦੀਆਂ ਹਨ। ਇਹ ਸਾਰਾ ਕੁਝ ਆਪਾਂ ਨੂੰ ਨਾਲ ਨਾਲ ਚਲਾਉਣਾ ਪੈਂਦਾ ਹੈ, ਤਾਂ ਹੀ ਵਧੀਆ ਰਿਕਵਰੀ ਹੁੰਦੀ ਹੈ।